ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲੇ ਪਿੱਛੇ ਦੀਆਂ ਤਸਵੀਰਾਂ ਦਿਖਾਣ। ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਮਨ- ਵੱਲੋਂ ਅੱਜ ਸਬਜ਼ੀ ਮੰਡੀ ਕੁਰਾਲੀ ਦੇ ਵਿੱਚ ਤਕਰੀਬਨ ਪੰਜ ਕਰੋੜ ਰੁਪਏ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਨੂੰ ਲੈ ਕੇ ਹੁਣ ਪੇਵਰ ਬਲਾਕ ਲਗਾਈ ਜਾਵੇਗੀ। ਕੀ ਕਹਿਣਾ ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਉਹ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ।
ਸੱਤਰ ਅੱਸੀ ਸਾਲ ਪੁਰਾਣਾ, ਤੀਹ ਚਾਲੀ ਸਾਲ ਪੁਰਾਣਾ।
ਮੁੱਦਾ ਜੀ,
ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ? ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਸ ਦਾ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਸ- ਹੋ ਰਹੀ ਹੈ, ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ।
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਫਿਰ ਚੱਲ ਪਈਆਂ ਜੀ ਉਹਦੇ।
ਉਹ ਸਾਰੀਆਂ ਅੱਜ ਤੋਂ ਕੱਲ ਢਵਾਈਆਂ ਨੇ, ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਉਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ।
ਮੈਡਮ, ਜਿਹੜਾ ਅੱਜ ਪ੍ਰੋਜੈਕਟ ਦਾ ਉਦਘਾਟਨ ਕਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਜੀ, ਇਹ ਅਸੀਂ ਇੱਥੇ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਉਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਬ- ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਬੰਦੇ।
ਸੱਠ ਬੰਦੇ ਹੋਰ ਕਰ ਰਹੇ ਹਾਂ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ। ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ। ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮਐਲਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿਨ੍ਹਾਂ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਆ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਆ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਡਾਉਣੇ ਆ ਅਲੱਗ-ਅਲੱਗ ਐਮਸੀਜ਼ ਨੇ। ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ।
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਮੈਡਮ ਤੁਸੀਂ ਮੈਡਮ ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਕਰਪਸ਼ਨ ਦੀ ਗੱਲ ਕੀਤੀ ਸੀਗੀ। ਅ, ਕੁਰਾਲੀ ਨਗਰ ਕੌਂਸਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਉਹਨਾਂ ਵੱਲੋਂ ਮੋਹਾਲੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਵੀ ਕਰਪਸ਼ਨ ਬਹੁਤ ਹੈ। ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਅੱਜ ਤੱਕ।
ਵਿਜੀਲੈਂਸ ਦੀ ਜਾਂਚ ਜੀ ਕੱਲ੍ਹ ਹੀ ਮੈਂ ਸਾਰਾ ਅਪਡੇਟ ਲਿਆ ਹੈ।
ਹਾਂਜੀ।
ਉਹ ਜਿਹੜਾ ਲੀਗਲ ਐਡਵਾਈਜ਼ਰ ਹੈ, ਬਸ ਉਹਦੇ ਤੱਕ ਖੜੀ ਹੈ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਕਰਪਸ਼ਨ ਇਹਨਾਂ ਨੇ ਕੀਤੀ ਹੈ, ਘੁਟਾਲਾ ਬਾਹਰ ਆਵੇ। ਵਿਜੀਲੈਂਸ ਲੋਕਲ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਘਪਲਾ ਕੀਤਾ, ਲੋਕਾਂ ਦਾ, ਕੁਰਾਲੀ ਦੇ ਲੋਕਾਂ ਦਾ ਪੈਸਾ। ਕੁਝ ਐਮਸੀ ਸਾਹਿਬਾਨ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ, ਉਹਨਾਂ ਦਾ ਨਾਮ ਆਉਂਦਾ, ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਖਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬਣੇ। ਤੁਸੀਂ ਹੁਣ ਇੱਥੇ ਬਚਾਓ, ਇੱਥੇ ਆਪਣੀ ਕੁਰਸੀ ਬਚਾਓ, ਕਿਉਂਕਿ ਜਿਹੜਾ ਤੁਸੀਂ ਕੁਰਾਲੀ ਦੇ ਲੋਕਾਂ ਦਾ ਪੈਸਾ ਖਾਧਾ, ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ। ਬਸ ਆ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ, ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਸਿੱਧੀ ਸਾਰੀ ਜਿਹੜੀ ਕਰਤੂਤ ਹੈ, ਲੋਕਾਂ ਦਾ ਪੈਸਾ ਖਾਧਾ, ਉਹ ਬਾਹਰ ਲੈ ਆਉਣਾ।
ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਮੈਡਮ?
ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ, ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊ।
Thank you.